ਕਈ ਵਾਰੀ ਨਾ ਕਿਹਾ ਜਾਂਦਾ ਹੈ, "हार कर जीतने को बाजीगर कहते हैं।" ਰਵਨੀਤ ਬਿੱਟੂ ਹਾਰ ਕੇ ਵੀ ਜਿੱਤ ਗਏ ਨੇ, ਕਿਉਂਕਿ ਉਹਨਾਂ ਨੂੰ ਜਿਹੜਾ ਮੰਤਰੀ ਪਦ ਮਿਲ ਗਿਆ। ਇਸ ਤੋਂ ਬਾਅਦ ਜਿਹੜਾ ਵੋਟ ਸ਼ੇਅਰ ਵੀ ਬਹੁਤ ਵੱਡਾ ਉਹਨਾਂ ਨੂੰ ਮਿਲਿਆ ਤੇ ਇਹ ਦੇਖਿਆ ਗਿਆ ਕਿ ਜਿਹੜਾ ਲੁਧਿਆਣਾ ਦੀ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਨੇ, ਉਹਦੇ ਵਿੱਚ ਇਸ ਦਾ ਬਹੁਤ ਵੱਡਾ ਪ੍ਰਭਾਵ ਪੈ ਸਕਦਾ ਹੈ, ਕਿਉਂਕਿ ਅਗਰ ਆਪਾਂ ਸ਼ਹਿਰੀ ਸੀਟਾਂ ਦੀ ਗੱਲ ਕਰੀਏ ਤਾਂ ਸ਼ਹਿਰੀ ਸੀਟਾਂ ਦੇ ਵਿੱਚ, ਖੇਤਰ ਦੇ ਵਿੱਚ ਭਾਜਪਾ ਨੂੰ ਬਹੁਤ ਵੱਡੀ ਲੀਡ ਮਿਲੀ ਹੈ। ਸੋ ਪੰਜ ਸੀਟਾਂ ਨੌ ਦੇ ਵਿੱਚੋਂ ਜੇ ਆਪਾਂ ਟੋਟਲ ਵੀ ਗੱਲ ਕਰੀਏ, ਉਹ ਭਾਜਪਾ ਨੇ ਜਿੱਤੀਆਂ ਨੇ, ਸ਼ਹਿਰ ਦੀਆਂ 6 ਚੋਂ 5 ਜਿੱਤੀਆਂ ਨੇ। ਸੋ ਕਿਤੇ ਨਾ ਕਿਤੇ ਇੱਕ ਆਸ ਬੱਝ ਜਾਂਦੀ ਹੈ ਕਾਉਂਸਲਰ ਦੀ ਚੋਣਾਂ ਦੇ ਵਿੱਚ ਕਿ ਭਾਜਪਾ ਨੂੰ ਬਹੁਤ ਵੱਡੀ ਲੀਡ ਉੱਥੇ ਮਿਲ ਸਕਦੀ ਹੈ।
ਮੰਤਰੀ ਪਦ ਸੰਭਾਲਣ ਤੋਂ ਬਾਅਦ ਰਵਨੀਤ ਬਿੱਟੂ ਆਏ ਲੁਧਿਆਣੇ, ਸੋ ਆਓ ਇਸ ਬਾਰੇ ਗੱਲ ਕਰਦੇ ਹਾਂ ਮਨੀਸ਼ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਮਨਿੰਦਰ। ਰਵਨੀਤ ਬਿੱਟੂ, ਤੁਹਾਨੂੰ ਪਤਾ ਹੈ ਕਿ ਮੰਤਰੀ ਜਿਹੜੇ ਨੇ ਬਣ ਚੁੱਕੇ ਨੇ ਤੇ ਹਾਲਾਂਕਿ ਇਲੈਕਸ਼ਨ ਬਹੁਤ ਕਲੋਜ਼ਲੀ ਫੌਟ ਸੀਗੀ, ਰਾਜਾ ਵੜਿੰਗ ਜਿਹੜੇ ਨੇ ਜਿੱਤ ਗਏ ਨੇ ਲਗਭਗ 20,000 ਵੋਟਾਂ ਤੋਂ, ਲੇਕਿਨ ਉਸ ਤੋਂ ਬਾਅਦ ਜਿਹੜਾ ਹੈ ਰਵਨੀਤ ਬਿੱਟੂ ਦੂਜੇ ਥਾਂ ਤੇ ਰਹੇ। ਲੇਕਿਨ ਦੇਖਿਆ ਜਾਵੇ ਤਾਂ 6 ਸੀਟਾਂ ਦੇ ਵਿੱਚੋਂ, ਸ਼ਹਿਰ ਦੀ ਸੀਟਾਂ ਦੇ ਵਿੱਚੋਂ ਪੰਜ ਸੀਟਾਂ ਉਹ ਜਿੱਤੇ, ਜਿਹੜੀ ਪੇਂਡੂ ਸੀਟਾਂ ਨੇ ਉਹ ਤਿੰਨ ਉਹ ਹਾਰ ਗਏ ਤੇ ਇਹਦੇ ਨਾਲ ਜਿਹੜਾ ਟੋਟਲ ਵੋਟ ਸ਼ੇਅਰ ਹੈ ਉਹ ਜਿਹੜਾ ਘਟ ਗਿਆ। ਤੇ ਹਾਲਾਂਕਿ ਉਹ ਇਲੈਕਸ਼ਨ ਹਾਰ ਗਏ, ਰਾਜਾ ਵੜਿੰਗ ਬਹੁਤ ਵੱਡੀ ਜਿੱਤ ਉਹਨਾਂ ਦੇ ਵਾਸਤੇ, ਵੋਟਾਂ ਦੇ ਤਹਿਤ ਨਹੀਂ ਪਰ ਕਿਉਂਕਿ ਉਹ ਲੁਧਿਆਣੇ ਤੋਂ ਲੜੇ ਸੀ, ਹੌਟ ਸੀਟ ਮੰਨੀ ਜਾ ਰਹੀ ਸੀਗੀ, ਇਸ ਕਰਕੇ ਉਹਨਾਂ ਨੇ ਵੱਡੀ ਜਿੱਤ ਹਾਸਲ ਕੀਤੀ। ਲੇਕਿਨ ਕਈ ਵਾਰੀ ਨਾ ਕਿਹਾ ਜਾਂਦਾ ਹੈ, "हार कर जीतने को बाजीगर कहते हैं।" ਰਵਨੀਤ ਬਿੱਟੂ ਹਾਰ ਕੇ ਵੀ ਜਿੱਤ ਗਏ ਨੇ, ਕਿਉਂਕਿ ਉਹਨਾਂ ਨੂੰ ਜਿਹੜਾ ਮੰਤਰੀ ਪਦ ਮਿਲ ਗਿਆ। ਇਸ ਤੋਂ ਬਾਅਦ ਜਿਹੜਾ ਵੋਟ ਸ਼ੇਅਰ ਵੀ ਬਹੁਤ ਵੱਡਾ ਉਹਨਾਂ ਨੂੰ ਮਿਲਿਆ ਤੇ ਇਹ ਦੇਖਿਆ ਗਿਆ ਕਿ ਜਿਹੜਾ ਲੁਧਿਆਣਾ ਦੀ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਨੇ, ਉਹਦੇ ਵਿੱਚ ਇਸ ਦਾ ਬਹੁਤ ਵੱਡਾ ਪ੍ਰਭਾਵ ਪੈ ਸਕਦਾ ਹੈ, ਕਿਉਂਕਿ ਅਗਰ ਆਪਾਂ ਸ਼ਹਿਰੀ ਸੀਟਾਂ ਦੀ ਗੱਲ ਕਰੀਏ ਤਾਂ ਸ਼ਹਿਰੀ ਸੀਟਾਂ ਦੇ ਵਿੱਚ, ਖੇਤਰ ਦੇ ਵਿੱਚ ਭਾਜਪਾ ਨੂੰ ਬਹੁਤ ਵੱਡੀ ਲੀਡ ਮਿਲੀ ਹੈ। ਸੋ ਪੰਜ ਸੀਟਾਂ ਨੌ ਦੇ ਵਿੱਚੋਂ ਜੇ ਆਪਾਂ ਟੋਟਲ ਵੀ ਗੱਲ ਕਰੀਏ, ਉਹ ਭਾਜਪਾ ਨੇ ਜਿੱਤੀਆਂ ਨੇ, ਸ਼ਹਿਰ ਦੀਆਂ 6 ਚੋਂ 5 ਜਿੱਤੀਆਂ ਨੇ। ਸੋ ਕਿਤੇ ਨਾ ਕਿਤੇ ਇੱਕ ਆਸ ਬੱਝ ਜਾਂਦੀ ਹੈ ਕਾਉਂਸਲਰ ਦੀ ਚੋਣਾਂ ਦੇ ਵਿੱਚ ਕਿ ਭਾਜਪਾ ਨੂੰ ਬਹੁਤ ਵੱਡੀ ਲੀਡ ਉੱਥੇ ਮਿਲ ਸਕਦੀ ਹੈ। ਇਸੇ ਕਰਕੇ ਜਿਹੜਾ ਰਵਨੀਤ ਬਿੱਟੂ ਹੁਣ ਮੰਤਰੀ ਵੀ ਬਣ ਗਏ ਨੇ, ਲੁਧਿਆਣੇ ਨੂੰ ਇਸ ਚੀਜ਼ ਦਾ ਵੀ ਫਾਇਦਾ ਹੋ ਸਕਦਾ ਹੈ, ਕਿਉਂਕਿ ਇੱਕ ਲੁਧਿਆਣੇ ਦੀ ਪਹਿਲਾਂ ਜਿਹੜੀ ਆਵਾਜ਼ ਦੀ ਕਮੀ ਸੀਗੀ, ਕੇਂਦਰ ਦੇ ਵਿੱਚ ਕੋਈ ਨਹੀਂ ਸੀ, ਉਹ ਉੱਥੇ ਹੁਣ ਗੂੰਜੇਗੀ। ਜੇ ਆਪਾਂ ਉਹਨਾਂ ਦੇ ਮੰਤਰੀ ਬਣਨ ਦੇ ਫਾਇਦੇ ਦੀ ਗੱਲ ਕਰੀਏ, ਉਹਨਾਂ ਨੂੰ ਭਾਵੇਂ ਇੱਕ ਦੋ ਡਿਪਾਰਟਮੈਂਟਸ ਮਿਲੇ ਨੇ, ਲੇਕਿਨ ਜਿਹੜਾ ਰਾਜ ਮੰਤਰੀ ਉਹ ਬਣੇ ਨੇ ਤੇ ਇਹਦੇ ਨਾਲ ਲੁਧਿਆਣੇ ਦੇ ਅਗਰ ਆਵਾਜ਼ ਉਹ ਚੁੱਕਣ ਤਾਂ ਉਹ ਆਵਾਜ਼ ਕੇਂਦਰ ਦੇ ਵਿੱਚ ਪਹੁੰਚ ਸਕਦੀ ਹੈ। ਲੁਧਿਆਣੇ ਨੂੰ ਬਹੁਤ ਸਾਰੀਆਂ ਜ਼ਰੂਰਤਾਂ ਨੇ, ਜਿਵੇਂ ਮੰਨ ਲਓ ਆਪਾਂ ਰਿੰਗ ਰੋਡ ਦੀ ਗੱਲ ਕਰੀਏ, ਫੂਡ ਪ੍ਰੋਸੈਸਿੰਗ ਇੰਡਸਟਰੀ ਵੀ ਇੱਥੇ ਆ ਚੁੱਕੀ ਹੈ ਵੱਡੇ ਪੱਧਰ ਤੇ, ਉਹਦਾ ਫਾਇਦਾ ਮਿਲ ਸਕਦਾ ਹੈ। ਏਅਰਪੋਰਟ ਚਾਲੂ ਕਰਾਉਣ ਦੇ ਵਿੱਚ ਉਹ ਜਿਹੜਾ ਹੈ ਯੋਗਦਾਨ ਪਾ ਸਕਦੇ ਨੇ, ਗ੍ਰਾਂਟਸ ਲੈ ਕੇ ਆ ਸਕਦੇ ਨੇ। ਪਿੱਛੇ ਉਹ ਆ ਕੇ ਉਹਨਾਂ ਨੇ ਗੱਲਬਾਤ ਕੀਤੀ ਸੀ ਕਿ ਜਿਹੜੀਆਂ ਗ੍ਰਾਂਟ ਸੀਗੀਆਂ, ਕਿਉਂਕਿ ਕਈ ਵਾਰ ਕੀ ਹੁੰਦਾ, ਜਿੱਦਾਂ ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤਾ, 100 ਕਰੋੜ ਦੀ ਗ੍ਰਾਂਟ ਵਾਸਤੇ 5 ਕਰੋੜ ਦੀ ਇੱਕ ਗ੍ਰਾਂਟ ਹੈ ਜਿਹੜੀ ਉਹ ਸੂਬੇ ਦੀ ਸਰਕਾਰ ਨੂੰ ਪਾਣੀ ਪੈਣੀ ਸੀਗੀ ਤਾਂ ਕਿ ਉਹਨਾਂ ਨੂੰ ਮਿਲ ਸਕੇ। ਸੋ ਕਿਤੇ ਨਾ ਕਿਤੇ ਜੇ ਉਹ ਨਹੀਂ ਮਿਲੀ, ਕਿਉਂਕਿ ਸੂਬੇ ਦੀ ਸਰਕਾਰ ਜੇ ਨਹੀਂ ਪਾ ਪਾਈ, ਜੇ ਇਹ ਗੱਲ ਸੱਚ ਹੈ, ਤੇ ਇਦਾਂ ਦੇ ਮਾਮਲਿਆਂ ਦੇ ਵਿੱਚ ਰਵਨੀਤ ਬਿੱਟੂ ਕੁਝ ਸਪੈਸ਼ਲ ਗ੍ਰਾਂਟਸ ਜਿਹੜੀ ਹੈ ਉਹ ਲੁਧਿਆਣੇ ਵਾਸਤੇ ਲੈ ਕੇ ਆ ਸਕਦੇ ਨੇ, ਪੰਜਾਬ ਵਾਸਤੇ ਲੈ ਕੇ ਆ ਸਕਦੇ ਨੇ। ਤੇ ਜੇ ਇਦਾਂ ਉਹ ਕੰਮ ਕਰਨਗੇ ਤਾਂ ਆਉਣ ਵਾਲੇ ਭਵਿੱਖ ਦੇ ਵਿੱਚ 2027 ਦੇ ਵਿੱਚ ਵੀ ਭਾਜਪਾ ਕਿਤੇ ਨਾ ਕਿਤੇ ਇੱਕ ਰੇਸ ਦੇ ਵਿੱਚ ਆ ਸਕਦੀ ਹੈ, ਕੰਪੀਟੀਸ਼ਨ ਦੇ ਵਿੱਚ ਆ ਸਕਦੀ ਹੈ। ਪੰਜਾਬ ਦੇ ਐਮਐਲਏ ਦੀ ਜਿਹੜੀ ਚੋਣ ਹੋਈ ਹੈ ਐਮਐਲਏ ਦੀ, ਉਹਦੇ ਵਿੱਚ ਉਹਨਾਂ ਨੇ 23 ਸੀਟਾਂ ਭਾਜਪਾ ਨੇ ਜਿੱਤੀਆਂ ਨੇ। ਇਹਨਾਂ ਨੂੰ 23 ਦਾ ਉਹ ਕਿਆ ਅੱਗੇ ਲੈ ਕੇ ਜਾ ਸਕਦੇ ਨੇ। 2027 ਦੇ ਵਿੱਚ ਜੇ ਭਾਜਪਾ 25-30 ਸੀਟਾਂ ਵੀ ਲੈ ਸਕਦੀ ਹੈ ਤਾਂ ਇੱਕ ਕਿੰਗ ਮੇਕਰ ਜਾਂ ਬਰਾਬਰ ਦੀ ਸਰਕਾਰ ਬਣਾਉਣ ਵਾਲੀ ਸਥਿਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਆ ਸਕਦੀ ਹੈ। ਮੇਅਰ ਦੀ ਚੋਣਾਂ ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਹੈ, ਜਿਹੜੀ ਸ਼ਹਿਰਾਂ ਦੇ ਵਿੱਚ ਹੋਣੀ ਹੈ, ਉਹਦੇ ਵਿੱਚ ਬੜੀ ਵੱਡੀ ਮਾਤਰਾ ਦੇ ਨਾਲ ਉਹ ਉੱਥੇ ਲੀਡ ਵੀ ਲੈ ਸਕਦੀ ਹੈ। So it's a very good sign. ਹਾਲਾਂਕਿ ਰਾਜਾ ਵੜਿੰਗ ਜਿੱਤੇ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਹੈ, ਉਹ ਵੀ ਚੰਗਾ ਕੰਮ ਕਰਨਗੇ, ਉਹ ਵੀ ਆਫਿਸ ਖੋਲ੍ਹ ਰਹੇ ਨੇ। ਲੇਕਿਨ ਆਪਾਂ ਨੂੰ ਲੱਗਦਾ ਲੁਧਿਆਣੇ ਨੂੰ ਇਸ ਇਲੈਕਸ਼ਨ ਦਾ ਫਾਇਦਾ ਹੋਇਆ। ਦੋ ਵੱਡੇ ਆਗੂ ਨੇ ਜਿਹੜੇ ਲੁਧਿਆਣਾ ਨੂੰ ਮਿਲ ਗਏ ਨੇ, ਇੱਕ ਮੰਤਰੀ ਬਣ ਗਏ ਨੇ ਤੇ ਇੱਕ ਜਿਹੜਾ ਐਮਪੀ ਬਣੇ ਨੇ। ਸੋ ਲੁਧਿਆਣਾ ਵਾਸਤੇ ਬਹੁਤ ਵਧੀਆ ਗੱਲ ਹੋਈ।